ਸ਼ਬਦ ਸਤਿਗੁਰੂ ਸ੍ਰੀ Guru granth sahib ji ਪਾਵਨ ਪਵਿੱਤਰ ਬਾਣੀ ਦੀਆਂ ਜਿਨ੍ਹਾਂ ਪੰਕਤੀਆਂ ਦੀ, ਜਿਸ ਸ਼ਬਦ ਦੀ ਵਿਚਾਰ ਅੱਜ ਅਸੀਂ ਕਰਨੀ ਹੈ, ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਗੌੜੀ ਰਾਗ ਦਾ 20 ਨੰਬਰ ਸ਼ਬਦ ਹੈ, ਜਿਸ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਅਬ ਕੈਸੇ ਮਰਉ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਹੁਣ ਮੈਂ ਕਿਸ ਤਰ੍ਹਾਂ ਮਰਾਂਗਾ, ਜਦੋਂ ਕਿ ਮੌਤ ਦੇ ਨਾਲ ਮੇਰਾ ਪਿਆਰ ਪੈ ਗਿਆ ਹੈ, ਮੇਰੀ ਸਾਂਝ ਬਣ ਗਈ ਹੈ, ਮੌਤ ਦਾ ਮੈਨੂੰ ਹੁਣ ਡਰ ਨਹੀਂ ਰਿਹਾ। ਅਬ ਕੈਸੇ ਮਰਉ ਮਰਨ ਮਨ ਮਾਨਿਆ, ਮੌਤ ਦੇ ਨਾਲ ਮੇਰਾ ਮਨ ਜਿਹੜਾ ਹੈ ਉਹ ਪਤੀਜ ਗਿਆ ਹੈ। ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ, ਜਿਸ ਨੇ ਪਰਮਾਤਮਾ ਨੂੰ ਨਹੀਂ ਜਾਣਿਆ, ਜਿਸ ਨੇ ਪਰਮਾਤਮਾ ਨੂੰ ਨਹੀਂ ਪਛਾਣਿਆ, ਉਹ ਬਾਰ-ਬਾਰ ਮਰਦੇ ਹਨ, ਬਾਰ-ਬਾਰ ਮਰਦੇ ਹਨ। ਜਦੋਂ ਅਸੀਂ ਮੌਤ ਦੀ ਗੱਲ ਕਰਦੇ ਹਾਂ ਤੇ ਗੁਰਮਤਿ ਦੇ ਵਿੱਚ ਮੌਤ ਇੱਕ ਨਹੀਂ, ਮੌਤ ਕਈ ਤਰ੍ਹਾਂ ਦੀ ਹੈ। ਇੱਕ ਮੌਤ ਤਾਂ ਉਹ ਹੈ ਜਦੋਂ ਸਰੀਰ ਤੇ ਆਤਮਾ ਦਾ ਵਿਛੋੜਾ ਹੋ ਜਾਂਦਾ ਹੈ। ਇੱਕ ਮੌਤ ਉਹ ਹੈ ਜਦੋਂ ਇਹ ਜੀਵ ਗੁਰੂ ਵੱਲੋਂ ਜਾਂ ਪਰਮਾਤਮਾ ਵੱਲੋਂ ਮੂੰਹ ਮੋੜ ਲੈਂਦਾ ਹੈ, ਤਦੋਂ ਇਹ ਜੀਵ ਜਿਹੜਾ ਹੈ ਆਤਮਿਕ ਤੌਰ ਤੇ ਮਰ ਮੁੱਕਦਾ ਹੈ, ਮਰਿਆ ਹੁੰਦਾ ਹੈ। ਜਿਸ ਨੂੰ ਅਸੀਂ ਹਰ ਰੋਜ਼ ਰਹਿਰਾਸ ਦੀ ਬਾਣੀ ਅੰਦਰ ਪੜ੍ਹਦੇ ਹਾਂ, ਆਖਾਂ ਜੀਵਾਂ ਵਿਸਰੈ ਮਰ ਜਾਵਾਂ। ਜੇ ਪਰਮਾਤਮਾ ਵਿਸਰਦਾ ਹੈ ਤੇ ਮੈਂ ਮਰ ਜਾਂਦਾ ਹਾਂ, ਮੇਰੀ ਮੌਤ ਹੋ ਜਾਂਦੀ ਹੈ। ਜੇ ਪਰਮਾਤਮਾ ਚੇਤੇ ਰਹਿੰਦਾ ਹੈ ਤੇ ਮੈਨੂੰ ਜੀਵਨ ਮਿਲਦਾ ਹੈ, ਮੈਂ ਜੀਉ ਪੈਂਦਾ। ਇਸੇ ਕਰਕੇ ਹੀ ਅਧਿਆਤਮਿਕ ਖੇਤਰ ਦੇ ਵਿੱਚ ਉਹਨਾਂ ਨੂੰ ਜਿਉਂਦੇ ਪ੍ਰਵਾਨ ਕੀਤਾ ਗਿਆ ਹੈ ਜਿਹੜੇ ਪਰਮਾਤਮਾ ਨੂੰ ਯਾਦ ਕਰਦੇ ਹਨ, ਪਰਮਾਤਮਾ ਦੇ ਨਾਲ ਜੁੜਦੇ ਹਨ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਜਿਨ੍ਹਾਂ ਨੇ ਪਰਮਾਤਮਾ ਦਾ ਧਿਆਨ ਧਰਿਆ ਹੈ, ਪਰਮਾਤਮਾ ਦਾ ਸਿਮਰਨ ਕੀਤਾ ਹੈ, ਸਤਿਗੁਰੂ ਜੀ ਉਹਨਾਂ ਨੂੰ ਜਿਉਂਦਿਆਂ ਵਿੱਚ ਗਿਣਦੇ ਹਨ। ਤੇ ਜਿਹੜੇ ਪਰਮਾਤਮਾ ਵੱਲੋਂ ਖੁੰਝੇ ਹੋਏ ਹਨ, ਜਿਨ੍ਹਾਂ ਨੇ ਪਰਮਾਤਮਾ ਵੱਲੋਂ ਮੂੰਹ ਮੋੜਿਆ ਹੋਇਆ ਹੈ, ਉਹਨਾਂ ਨੂੰ ਭੂਤਨਿਆਂ ਦੇ ਨਾਲ, ਬੇਤਾਲਿਆਂ ਦੇ ਨਾਲ ਜਾਂ ਡਰਾਉਣੇ ਲੋਕਾਂ ਦੇ ਨਾਲ ਤੁਲਨਾ ਦਿੱਤੀ ਗਈ। ਫਰੀਦਾ ਤਿਨਾਂ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾਉ। ਭੂਤਾਂ ਪ੍ਰੇਤਾਂ ਦੇ ਬਾਰੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਉਹਨਾਂ ਦੇ ਚਿਹਰੇ ਡਰਾਉਣੇ ਹੁੰਦੇ ਹਨ। ਤੇ ਬਾਬਾ ਫਰੀਦ ਜੀ ਆਖਦੇ ਹਨ ਕਿ ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਵਿਸਰਿਆ ਹੋਇਆ ਹੈ, ਉਹ ਭੂਤਾਂ ਪ੍ਰੇਤਾਂ ਵਰਗੇ ਡਰਾਉਣੇ ਹਨ। ਤੇ ਜਿਹੜੇ ਪਰਮਾਤਮਾ ਦਾ ਨਾਮ ਸਿਮਰਦੇ ਹਨ ਉਹ ਜਿਉਂਦੇ ਹਨ ਤੇ ਉਹਨਾਂ ਦੀ ਗਿਣਤੀ ਜਿਉਂਦਿਆਂ ਵਿੱਚ।
ਇਸ ਤੋਂ ਇਲਾਵਾ ਇੱਕ ਮੌਤ ਉਹ ਹੈ ਕਿ ਜਦੋਂ ਇਹ ਜੀਵ ਆਪਣੇ ਅੰਦਰੋਂ ਮੈਂ ਨੂੰ ਖਤਮ ਕਰ ਲੈਂਦਾ ਹੈ, ਆਪਾ ਭਾਵ ਹਉਮੈ ਹੰਕਾਰ ਨੂੰ ਮਾਰ ਲੈਂਦਾ ਹੈ ਤੇ ਇਹ ਵਿਕਾਰਾਂ ਵਾਲੇ ਪਾਸੇ ਤੋਂ ਮਰ ਜਾਂਦਾ ਹੈ ਤੇ ਗੁਰੂ ਦੇ ਅੱਗੇ ਆਤਮਿਕ ਸਮਰਪਣ ਕਰ ਦਿੰਦਾ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਮਿਲਦੇ ਹਨ, ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਏ। ਜਿਸ ਦੇ ਨਾਲ ਪਿਆਰ ਹੈ ਉਸ ਦੇ ਅੱਗੇ ਮਰਿਆਂ ਵਾਲਾ ਜੀਵਨ ਜੀਵਿਆ ਜਾਂਦਾ ਹੈ। ਤੇ ਗੁਰਮਤਿ ਦੇ ਵਿੱਚ ਜੀਵਤ ਮਰਨ ਦੀ ਗੱਲ ਵੀ ਕਹੀ ਗਈ ਹੈ, ਜਿਉਂਦੇ ਮਰਨਾ। ਤੇ ਜਿਉਂਦੇ ਮਰਨ ਤੋਂ ਭਾਵ ਹੈ ਕਿ ਸਰੀਰ ਦੇ ਵਿੱਚ ਵਿਚਰਦਿਆਂ ਹੋਇਆਂ, ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ, ਮਾਇਆ ਦੇ ਵਿੱਚ ਵਿਚਰਦਿਆਂ ਹੋਇਆਂ ਇਹਨਾਂ ਖਾਹਿਸ਼ਾਂ ਤੋਂ ਨਿਰਲੇਪ ਰਹਿਣਾ ਤੇ ਇਹਨਾਂ ਖਾਹਿਸ਼ਾਂ ਤੋਂ ਮੁਕਤੀ ਪ੍ਰਾਪਤ ਕਰਨ ਨੂੰ ਵੀ ਜੀਵਨ ਮੁਕਤ ਕਿਹਾ ਜਾਂਦਾ ਹੈ। ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਐ। ਹੁਣ ਜਿਉਂਦੇ ਹੀ ਮਰਨ ਦੀ ਗੱਲ ਕਹੀ ਗਈ ਹੈ ਤੇ ਜਿਉਂਦੇ ਮਰਨ ਦੀ ਜਾਂਚ ਜਿਹੜੀ ਹੈ ਉਹ ਭਾਈ ਲਹਿਣਾ ਜੀ ਨੇ ਸਿਖਾਈ ਹੈ ਕਿ ਕਿਵੇਂ ਜਿਉਂਦੇ ਮਰੀਦਾ ਹੈ। Guru nanak dev ji ਨੇ ਲਹਿਣਾ ਜੀ ਨੂੰ ਅੱਧੀ ਰਾਤ ਦੇ ਸਮੇਂ ਉਠਾਇਆ ਤੇ ਕਹਿਣ ਲੱਗੇ, ਲਹਿਣਿਆ ਇਹ ਬਸਤਰ ਚੁੱਕ ਤੇ ਇਹਨਾਂ ਨੂੰ ਰਾਵੀ ਦਰਿਆ ਤੋਂ ਧੋ ਕੇ ਲਿਆ। ਲਹਿਣਾ ਜੀ ਨੇ ਝੱਟ ਬਸਤਰ ਚੁੱਕੇ ਤੇ ਰਾਵੀ ਦਰਿਆ ਤੇ ਚਲੇ ਗਏ, ਬਸਤਰ ਧੋ ਕੇ ਲਿਆਏ। ਰਾਤ ਦਾ ਸਮਾਂ ਸੀ, ਅਜੇ ਸੁੱਤੇ ਹੀ ਸਨ, ਮੋਹਲੇ ਧਾਰ ਬਾਰਿਸ਼ ਹੋ ਰਹੀ ਸੀ। Guru nanak dev ji ਨੇ ਉਠਾਇਆ ਤੇ ਕਹਿਣ ਲੱਗੇ ਕਿ ਧਰਮਸਾਲ ਦੀ ਦੀਵਾਰ ਢਹਿ ਗਈ ਹੈ, ਇਸ ਨੂੰ ਉਸਾਰਨਾ ਹੈ ਤੇ ਦਿਨ ਚੜ੍ਹਦੇ ਤੱਕ ਉਸਰਨੀ ਚਾਹੀਦੀ ਹੈ। ਲਹਿਣਾ ਜੀ ਮੋਹਲੇ ਧਾਰ ਬਾਰਿਸ਼ ਦੇ ਵਿੱਚ ਬਾਰ-ਬਾਰ ਦੀਵਾਰ ਉਸਾਰਦੇ ਹਨ, ਬਾਰ-ਬਾਰ ਉਹ ਦੀਵਾਰ ਟੱਟਦੀ ਹੈ। ਅਖੀਰ ਸਵੇਰ ਹੋਣ ਤੱਕ ਦੀਵਾਰ ਜਿਹੜੀ ਸੀ ਉਹ ਉਸਾਰ ਦਿੱਤੀ ਗਈ। ਇਹ ਜਿੰਨੀਆਂ ਵੀ ਸਾਖੀਆਂ ਹਨ ਇਹ ਸਾਨੂੰ ਇਹੀ ਸਿੱਖਿਆ ਦਿੰਦੀਆਂ ਹਨ ਕਿ ਗੁਰੂ ਦੇ ਅੱਗੇ ਕਿਹੋ ਜਿਹਾ ਜੀਵਨ ਜੀਵਿਆ ਜਾਂਦਾ ਹੈ, ਮਰਿਆਂ ਵਾਲਾ ਜੀਵਨ ਜੀਵਿਆ ਜਾਂਦਾ ਹੈ। ਗੁਰੂ ਦੇ ਅੱਗੇ ਆਪਣੀ ਮੈਂ ਨੂੰ ਮਾਰ ਕੇ, ਆਪਣੇ ਹੰਕਾਰ ਨੂੰ ਮਾਰ ਕੇ ਗੁਰੂ ਦੇ ਹੁਕਮ ਨੂੰ ਸਿਰ ਮੱਥੇ ਮੰਨਣਾ, ਇਸ ਨੂੰ ਜੀਵਤ ਮਰਨਾ ਕਿਹਾ ਗਿਆ। ਤੇ ਜਿਹੜਾ ਜਿਉਂਦਿਆਂ ਮਰਦਾ ਹੈ ਉਹੀ ਗੁਰੂ ਦੇ ਦਰ ਤੇ ਪ੍ਰਵਾਨ ਚੜ੍ਹਦਾ ਹੈ, ਉਹੀ ਪਰਮਾਤਮਾ ਦੇ ਦਰ ਤੇ ਪ੍ਰਵਾਨ ਚੜ੍ਹਦਾ ਹੈ। ਇਸ ਕਰਕੇ ਭਗਤ ਜੀ ਆਖਦੇ ਹਨ ਕਿ ਇਸ ਮੌਤ ਦੇ ਨਾਲ ਮੇਰਾ ਮਨ ਜਿਹੜਾ ਹੈ ਉਹ ਪਿਆਰ ਪਾ ਬੈਠਾ ਹੈ, ਮੇਰਾ ਮਨ ਜਿਹੜਾ ਹੈ ਇਸ ਮੌਤ ਦੇ ਨਾਲ ਪਤੀਜ ਗਿਆ ਹੈ। ਮਰਨ ਮਨ ਮਾਨਿਆ, ਅਬ ਕੈਸੇ ਮਰਾਂ। ਹੁਣ ਜਦੋਂ ਮੌਤ ਦੇ ਨਾਲ ਹੀ ਮੇਰਾ ਮਨ ਪਤੀਜ ਗਿਆ ਹੈ, ਹੁਣ ਮੈਂ ਮਰਾਂਗਾ ਨਹੀਂ, ਹੁਣ ਮੈਨੂੰ ਮੌਤ ਨਹੀਂ ਆਵੇਗੀ। ਅਬ ਕੈਸੇ ਮਰੋ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਮਰਦੇ ਕੌਣ ਹਨ? ਜਿਨ੍ਹਾਂ ਨੇ ਪਰਮਾਤਮਾ ਨੂੰ ਨਹੀਂ ਪਛਾਣਿਆ, ਪਰਮਾਤਮਾ ਨੂੰ ਨਹੀਂ ਜਾਣਿਆ। ਇਸ ਤੋਂ ਅੱਗੇ ਸ਼ਬਦ ਦਾ ਪਹਿਲਾ ਪਦਾ ਹੈ ਜਿਸ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਜਿਹ ਮਰਨੈ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਗੁਰੂ ਦੇ ਸ਼ਬਦ ਦੀ ਬਰਕਤ ਦੇ ਨਾਲ ਮੈਨੂੰ ਮੌਤ ਦੀ ਸਮਝ ਆ ਗਈ ਹੈ ਤੇ ਮੌਤ ਦੀ ਅਸਲੀਅਤ ਦਾ ਪਤਾ ਚੱਲ ਗਿਆ।
ਜਿਸ ਮੌਤ ਤੋਂ ਸਾਰਾ ਹੀ ਜਗਤ ਜਿਹੜਾ ਹੈ, ਸਾਰਾ ਸੰਸਾਰ ਜਿਹੜਾ ਹੈ ਡਰਦਾ ਹੈ ਤੇ ਘਾਬਰਦਾ ਹੈ ਜਿਸ ਮੌਤ ਨੂੰ ਦੇਖ ਕੇ। ਜਿਹ ਮਰਨੈ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਉਸ ਮੌਤ ਦੀ ਮੈਨੂੰ ਸਮਝ ਆ ਗਈ ਹੈ ਗੁਰੂ ਦੇ ਸ਼ਬਦ ਦੀ ਬਰਕਤ ਦੇ ਨਾਲ। ਹੋਇਆ ਕੀ ਕਿ ਮਤੀ ਦਾਸ ਜੀ ਨੂੰ ਲਿਆਂਦਾ ਗਿਆ ਦਿੱਲੀ ਦੇ ਚਾਂਦਨੀ ਚੌਂਕ ਦੇ ਪਾਸ ਔਰ ਡਰਾਵਾ ਦਿੱਤਾ ਗਿਆ, ਸ਼ਿਕੰਜਾ ਲਿਆਇਆ ਗਿਆ, ਆਰਾ ਲਿਆਇਆ ਗਿਆ ਕਿ ਜੇਕਰ ਸਿੱਖੀ ਨੂੰ ਛੱਡ ਦਵੇਂ, ਗੁਰੂ ਤੇਗ ਬਹਾਦਰ ਜੀ ਦਾ ਸਾਥ ਛੱਡ ਦਵੇਂ ਤੇ ਮੁਸਲਮਾਨ ਬਣ ਜਾਵੇਂ ਤੇ ਤੇਰੀ ਜਾਨ ਬਖਸ਼ ਦਿੱਤੀ ਜਾਵੇਗੀ, ਨਹੀਂ ਤਾਂ ਤੈਨੂੰ ਇਸ ਆਰੇ ਦੇ ਨਾਲ ਚੀਰ ਕੇ ਦੋ ਫਾੜ ਕਰ ਦਿੱਤਾ ਜਾਵੇਗਾ। ਹੁਣ ਮੌਤ ਦੀ ਅਸਲੀਅਤ ਨੂੰ ਮਤੀ ਦਾਸ ਜੀ ਨੇ ਗੁਰੂ ਤੇਗ ਬਹਾਦਰ ਜੀ ਦੀ ਸੰਗਤ ਕਰਕੇ ਸਮਝ ਲਿਆ ਸੀ ਕਿ ਮੌਤ ਦੀ ਅਸਲੀਅਤ ਕੀ ਹੈ। ਇਸ ਕਰਕੇ ਇਸ ਸਰੀਰਕ ਮੌਤ ਨੂੰ ਉਹ ਮੌਤ ਨਹੀਂ ਸਮਝਦੇ। ਇਹ ਤਾਂ ਕੇਵਲ ਤੇ ਕੇਵਲ ਇੱਕ ਤਬਦੀਲੀ ਹੈ ਤੇ ਜੋ ਹੋਣੀ ਹੀ ਹੋਣੀ ਹੈ। ਕਿਉਂ ਗੁਰੂ ਨੂੰ ਪਿੱਠ ਦਿੱਤੀ ਜਾਵੇ, ਕਿਉਂ ਗੁਰੂ ਵੱਲੋਂ ਬੇਮੁਖ ਹੋਇਆ ਜਾਵੇ, ਕਿਉਂ ਗੁਰੂ ਵੱਲੋਂ ਮੁਖ ਮੋੜਿਆ ਜਾਵੇ, ਜਿਸ ਗੁਰੂ ਦੀ ਸਿੱਖਿਆ ਨੇ ਮੌਤ ਦੀ ਅਸਲੀਅਤ ਦਾ ਗਿਆਨ ਕਰਵਾਇਆ। ਅਖੀਰ ਕੀ ਹੋਇਆ, ਸ਼ਿਕੰਜੇ ਦੇ ਵਿੱਚ ਫਿੱਟ ਕਰਕੇ ਆਰੇ ਦੇ ਨਾਲ ਮਤੀ ਦਾਸ ਜੀ ਦੇ ਸਰੀਰ ਨੂੰ ਦੋ ਫਾੜ ਕਰ ਦਿੱਤਾ ਗਿਆ। ਭਾਈ ਦਿਆਲਾ ਜੀ ਨੂੰ ਬੁਲਾਇਆ ਗਿਆ। ਤੁਹਾਡੇ ਸਾਹਮਣੇ ਜੋ ਹਸ਼ਰ ਮਤੀ ਦਾਸ ਦਾ ਹੋਇਆ ਹੈ, ਤੁਹਾਡਾ ਉਸ ਤੋਂ ਵੀ ਮਾੜਾ ਕੀਤਾ ਜਾਵੇਗਾ। ਗੁਰੂ ਤੇਗ ਬਹਾਦਰ ਜੀ ਦਾ ਸਾਥ ਛੱਡ ਦਿਓ, ਜਾਨ ਬਖਸ਼ੀ ਜਾਵੇਗੀ। ਦਿਆਲਾ ਜੀ ਨੇ ਕੜਕ ਕੇ ਜਵਾਬ ਦਿੱਤਾ, ਮਤਾਂ ਸਮਝਿਓ ਕਿ ਮਤੀ ਦਾਸ ਮਰ ਗਿਆ, ਮਤੀ ਦਾਸ ਤਾਂ ਸਦਾ ਲਈ ਜੀਉ ਪਿਆ ਹੈ, ਉਹ ਤੇ ਅਮਰ ਹੋ ਗਿਆ। ਹੁਣ ਜਦੋਂ ਅਸੀਂ ਸ਼ਹੀਦ ਦੀ ਗੱਲ ਕਰਦੇ ਹਾਂ ਜਾਂ ਸ਼ਹਾਦਤ ਦੀ ਗੱਲ ਕਰਦੇ ਹਾਂ, ਤੇ ਇੱਕ ਅੰਗਰੇਜ਼ ਵਿਦਵਾਨ ਲਿਖਦਾ ਹੈ ਕਿ ਸ਼ਹੀਦ ਜਿਹੜਾ ਹੈ ਇੱਕ ਵਾਰ ਮਰ ਕੇ ਸਦਾ ਲਈ ਅਮਰ ਹੋ ਜਾਂਦਾ ਹੈ। ਉਸ ਦੇ ਮੁਕਾਬਲੇ ਤੇ ਬੁਜ਼ਦਿਲ ਤੇ ਕਾਇਰ ਆਦਮੀ ਜਿਹੜੇ ਹਨ, ਉਹ ਇੱਕੋ ਹੀ ਜੀਵਨ ਦੇ ਵਿੱਚ ਕਈ ਵਾਰ ਜੰਮਦੇ ਤੇ ਕਈ ਵਾਰ ਮਰਦੇ ਹਨ। ਦਿਆਲਾ ਜੀ ਨੇ ਕੜਕ ਕੇ ਜਵਾਬ ਦਿੱਤਾ ਕਿ ਮਤੀ ਦਾਸ ਸਦਾ ਲਈ ਜੀਉ ਪਏ ਹਨ ਤੇ ਉਹ ਸਦਾ ਲਈ ਅਮਰ ਹੋ ਗਏ। ਇਸ ਕਰਕੇ ਮੈਨੂੰ ਇਸ ਮੌਤ ਦੀ ਕੋਈ ਪਰਵਾਹ ਨਹੀਂ ਹੈ, ਮੈਨੂੰ ਇਸ ਮੌਤ ਦਾ ਕੋਈ ਡਰ ਨਹੀਂ ਹੈ, ਇਸ ਸਰੀਰਕ ਮੌਤ ਦਾ। ਜਿਹ ਮਰਨੈ ਸਭ ਜਗਤ ਤਰਾਸਿਆ, ਜਿਸ ਮੌਤ ਤੋਂ ਸਾਰਾ ਜਗਤ ਡਰਦਾ ਹੈ, ਘਾਬਰਦਾ ਹੈ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਉਸ ਮੌਤ ਦੀ ਸਮਝ ਗੁਰੂ ਦੇ ਸ਼ਬਦ ਦੇ ਦੁਆਰਾ ਮੈਨੂੰ ਹੁਣ ਆ ਚੁੱਕੀ ਹੈ, ਉਸ ਮੌਤ ਦੀ ਅਸਲੀਅਤ ਨੂੰ ਮੈਂ ਸਮਝ ਚੁੱਕਾ। ਭਗਤ ਕਬੀਰ ਜੀ ਨੂੰ ਜੰਜੀਰਾਂ ਦੇ ਨਾਲ ਜਕੜ ਕੇ ਤੇ ਹਾਥੀ ਦੇ ਅੱਗੇ ਸੁੱਟ ਦਿੱਤਾ ਗਿਆ। ਹੁਣ ਕਾਜੀ ਜਿਹੜਾ ਹੈ ਮਹਾਵਤ ਨੂੰ ਡਰਾਵਾ ਦਿੰਦਾ ਹੈ ਕਿ ਇਸ ਹਾਥੀ ਦੇ ਸਿਰ ਦੇ ਵਿੱਚ ਸੱਟ ਕਰਾ, ਇਸ ਨੂੰ ਤੋਰ ਤੇ ਕਬੀਰ ਦੇ ਉੱਤੇ ਚੜ੍ਹਾ ਦੇ। ਹਾਥੀ ਦੇ ਸਿਰ ਦੇ ਵਿੱਚ ਮਹਾਵਤ ਸੱਟ ਮਾਰਦਾ ਹੈ। ਹਾਥੀ ਜਿਹੜਾ ਹੈ ਚੀਕਾਂ ਮਾਰਦਾ ਹੋਇਆ ਪਿਛਾਂਹ ਨੂੰ ਭੱਜਦਾ ਹੈ।
ਤੇ ਭਗਤ ਕਬੀਰ ਜੀ ਨੂੰ ਆਪਣੇ ਪੈਰਾਂ ਦੇ ਹੇਠ ਨਹੀਂ ਲਤਾੜਦਾ। ਮਾਨੋ ਕਿ ਹਾਥੀ ਇਸ ਤਰ੍ਹਾਂ ਆਖ ਰਿਹਾ ਹੋਵੇ ਕਿ ਇਹ ਤਾਂ ਰੱਬ ਦਾ ਰੂਪ ਹੈ, ਮੈਂ ਤਾਂ ਇਸ ਦੇ ਉੱਤੇ ਕਦੇ ਵੀ ਪੈਰ ਨਹੀਂ ਰੱਖਾਂਗਾ। ਹਸਤ ਭਾਗ ਕੈ ਚੀਸਾਂ ਮਾਰੈ, ਇਆ ਮੂਰਤ ਕੈ ਹਉ ਬਲਿਹਾਰੈ। ਮੈਂ ਤੇ ਇਸ ਤੋਂ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਇਹ ਪਰਮਾਤਮਾ ਦਾ ਬੰਦਾ ਹੈ। ਅਖੀਰ ਜਦੋਂ ਬਾਰ-ਬਾਰ ਹਾਥੀ ਨੂੰ ਚੜਾਉਣ ਦੀ ਕੋਸ਼ਿਸ਼ ਕੀਤੀ ਗਈ, ਹਾਥੀ ਨੇ ਕਬੀਰ ਜੀ ਨੂੰ ਆਪਣੇ ਪੈਰਾਂ ਹੇਠ ਨਹੀਂ ਮਸਲਿਆ ਤੇ ਫਿਰ ਉਹਨਾਂ ਨੂੰ ਜੰਜੀਰਾਂ ਦੇ ਨਾਲ ਜਕੜ ਕੇ ਤੇ ਗੰਗਾ ਦੇ ਡੂੰਘੇ ਪਾਣੀ ਵਿੱਚ ਲਿਜਾਇਆ ਗਿਆ ਤੇ ਡੂੰਘੇ ਪਾਣੀ ਵਿੱਚ ਜਾ ਕੇ ਸੁੱਟ ਦਿੱਤਾ ਗਿਆ। ਤੇ ਉੱਥੇ ਕੀ ਵਰਤਿਆ? ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਫਿਰ ਕਬੀਰ ਜੀ ਦਾ ਸ਼ਬਦ ਮਿਲਦਾ ਹੈ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿੱਤ ਰਹਿਓ ਸਮਾਏ। ਜਦੋਂ ਮਨ ਨਹੀਂ ਡੋਲਦਾ, ਚਿੱਤ ਜਿਹੜਾ ਹੈ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ ਹੈ, ਇਸ ਸਰੀਰ ਨੂੰ ਡਰਾਉਣ ਦਾ ਤੁਹਾਨੂੰ ਕੀ ਲਾਭ ਹੋਵੇਗਾ, ਕੀ ਫਾਇਦਾ ਹੋਵੇਗਾ? ਹੁਣ ਕਬੀਰ ਜੀ ਨੂੰ ਵੀ ਇਸ ਮੌਤ ਦੇ ਬਾਰੇ ਵਿੱਚ ਡਰਾਵਾ ਦਿੱਤਾ ਗਿਆ, ਮਤੀ ਦਾਸ ਜੀ ਨੂੰ ਵੀ ਇਸੇ ਹੀ ਮੌਤ ਦਾ ਡਰਾਵਾ ਦਿੱਤਾ ਗਿਆ, ਦਿਆਲਾ ਜੀ ਨੂੰ, ਭਾਈ ਤਾਰੂ ਸਿੰਘ ਜੀ ਨੂੰ ਵੀ ਅਜਿਹਾ ਹੀ ਕਿਹਾ ਗਿਆ ਸੀ। ਜ਼ਕਰੀਆ ਖਾਨ ਕਹਿਣ ਲੱਗਾ, ਤਾਰੂ ਸਿੰਘਾ, ਐਵੇਂ ਕਿਉਂ ਅਜਾਈਂ ਮੌਤ ਮਰਦਾ ਹੈ? ਮੁਸਲਮਾਨ ਬਣ ਜਾ, ਜਾਨ ਬਖਸ਼ ਦਿੱਤੀ ਜਾਵੇਗੀ। ਭਾਈ ਤਾਰੂ ਸਿੰਘ ਜੀ ਦਾ ਜਵਾਬ ਸੀ ਕਿ ਮੁਸਲਮਾਨ ਮਰਦੇ ਨਹੀਂ ਹਨ ਜਾਂ ਮੁਸਲਮਾਨ ਬਣ ਕੇ ਮੌਤ ਨਹੀਂ ਆਉਣੀ? ਜੇਕਰ ਮੌਤ ਨੇ ਫੇਰ ਵੀ ਆਉਣਾ ਹੈ ਤੇ ਫਿਰ ਕਿਉਂ ਗੁਰੂ ਵੱਲੋਂ ਬੇਮੁਖ ਹੋਈਏ, ਗੁਰੂ ਨੂੰ ਪਿੱਠ ਕਿਉਂ ਦਿਖਾਈਏ? ਇਸ ਕਰਕੇ ਗੁਰੂ ਦੇ ਸ਼ਬਦ ਨੇ, ਗੁਰੂ ਦੀ ਸਿੱਖਿਆ ਨੇ ਮੌਤ ਦੀ ਅਸਲੀਅਤ ਸਮਝਾ ਦਿੱਤੀ ਹੈ। ਹੁਣ ਮੈਨੂੰ ਮੌਤ ਤੋਂ ਡਰ ਨਹੀਂ ਆਉਂਦਾ। ਜਿਸ ਮੌਤ ਤੋਂ ਸਾਰਾ ਜਗਤ ਘਾਬਰਦਾ ਹੈ, ਸਾਰਾ ਜਗਤ ਡਰਦਾ ਹੈ, ਮੈਨੂੰ ਉਸ ਮੌਤ ਤੋਂ ਡਰ ਨਹੀਂ ਆਉਂਦਾ। ਜਿਹ ਮਰਨੈ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਇਸ ਤੋਂ ਅੱਗੇ ਸ਼ਬਦ ਦਾ 2 ਨੰਬਰ ਪਦਾ ਹੈ, ਜਿਸ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਮਰਨੋ ਮਰਨ ਕਹੈ ਸਭ ਕੋਈ, ਸਹਜੇ ਮਰੈ ਅਮਰ ਹੋਏ ਸੋਈ। ਹੁਣ ਸਾਰਾ ਹੀ ਸੰਸਾਰ ਜਿਹੜਾ ਹੈ ਮੌਤ ਦੀ ਗੱਲ ਕਰਦਾ ਹੈ, ਮਰਨ ਦੀ ਗੱਲ ਕਰਦਾ ਹੈ ਤੇ ਮਰਨ ਤੋਂ ਡਰਦਾ ਹੈ। ਮਰਨੋ ਮਰਨ ਕਹੈ ਸਭ ਕੋਈ, ਸਹਜੇ ਮਰੈ ਅਮਰ ਹੋਏ ਸੋਈ। ਜਿਹੜਾ ਮਨੁੱਖ ਆਤਮਿਕ ਅਡੋਲਤਾ ਵਿੱਚ ਟਿਕ ਕੇ ਤੇ ਆਪਾ ਭਾਵ ਹਉਮੈ ਹੰਕਾਰ ਨੂੰ ਮਾਰ ਲੈਂਦਾ ਹੈ, ਉਹ ਸਦਾ ਲਈ ਅਮਰ ਹੋ ਜਾਂਦਾ ਹੈ, ਸਦਾ ਲਈ ਜੀਉ ਪੈਂਦਾ ਹੈ। ਹੁਣ ਇਸੇ ਹੀ ਆਪਾ ਭਾਵ ਹਉਮੈ ਹੰਕਾਰ ਨੂੰ ਭਾਈ ਲਹਿਣਾ ਜੀ ਨੇ ਮਾਰਿਆ Guru nanak dev ji ਦੀ ਸੰਗਤ ਕਰਕੇ। ਤੇ ਇਸੇ ਹੀ ਹਉਮੈ ਹੰਕਾਰ ਦੇ ਬਾਰੇ ਵਿੱਚ ਬਾਬਾ ਫਰੀਦ ਜੀ ਆਖਦੇ ਹਨ, ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹੇ। ਇਸ ਮਨ ਨੂੰ ਮੈਦਾਨ ਵਰਗਾ ਪੱਧਰਾ ਕਰ ਲੈ ਤੇ ਇਸ ਦੇ ਅੰਦਰ ਜਿਹੜੇ ਹੰਕਾਰ ਦੇ ਹਉਮੈ ਦੇ ਟਿੱਬੇ ਬਣੇ ਹੋਏ ਹਨ, ਉਹਨਾਂ ਟਿੱਬਿਆਂ ਨੂੰ ਢਾਹ ਦੇ। ਇਸੇ ਚੀਜ਼ ਨੂੰ ਹੀ ਹਉਮੈ ਹੰਕਾਰ ਨੂੰ ਮਾਰਨ ਦੀ ਗੱਲ ਭਗਤ ਕਬੀਰ ਜੀ ਨੇ ਇਸ ਤਰ੍ਹਾਂ ਵੀ ਕੀਤੀ ਕਿ ਜਿਵੇਂ ਬਾਂਸ ਜਿਹੜਾ ਹੈ ਬੜਾ ਉੱਚਾ ਲੰਬਾ ਹੁੰਦਾ ਹੈ ਤੇ ਉਸ ਨੂੰ ਇਸ ਗੱਲ ਦਾ ਹੰਕਾਰ ਹੈ। ਕਬੀਰ ਬਾਂਸ ਬਡਾਈ ਬੂਢਿਆ, ਇਉ ਮਤ ਡੂਬੈ ਕੋਏ, ਚੰਦਨ ਕੈ ਨਿਕਟੈ ਬਸੈ, ਬਾਂਸ ਸੁਗੰਧ ਨ ਹੋਏ। ਹੰਕਾਰੀ ਮਨੁੱਖ ਜਿਹੜਾ ਹੈ ਉਹ ਗੁਰੂ ਦੇ ਚਰਨਾਂ ਵਿੱਚ ਰਹਿ ਕੇ ਵੀ ਗੁਰੂ ਤੋਂ ਸੁਗੰਧੀ ਪ੍ਰਾਪਤ ਨਹੀਂ ਕਰ ਸਕਦਾ। ਜਿਵੇਂ ਬਾਂਸ ਜਿਹੜਾ ਹੈ ਚੰਦਨ ਦੇ ਨੇੜੇ ਉੱਗ ਕੇ ਵੀ ਸੁਗੰਧਿਤ ਨਹੀਂ ਹੁੰਦਾ।
ਇਸ ਕਰਕੇ ਜਿਸ ਨੇ ਵੀ ਗੁਰੂ ਦੀ ਬਖਸ਼ਿਸ਼ ਪ੍ਰਾਪਤ ਕਰਨੀ ਹੈ, ਪਰਮਾਤਮਾ ਦਾ ਮਿਲਾਪ ਪ੍ਰਾਪਤ ਕਰਨਾ ਹੈ, ਉਸ ਨੂੰ ਆਪਣੇ ਅੰਦਰੋਂ ਹਉਮੈ, ਹੰਕਾਰ, ਆਪਾ ਭਾਵ ਨੂੰ ਮਾਰਨਾ ਪਵੇਗਾ। ਤੇ ਜਿਹੜਾ ਮਨੁੱਖ ਆਪਣੇ ਅੰਦਰੋਂ ਆਪਾ ਭਾਵ ਮਾਰ ਕੇ, ਹਉਮੈ ਹੰਕਾਰ ਨੂੰ ਮਾਰ ਕੇ ਤੇ ਗੁਰੂ ਦੇ ਸ਼ਬਦ ਅੱਗੇ ਮਰ ਜਾਂਦਾ ਹੈ, ਗੁਰੂ ਦੇ ਚਰਨਾਂ ਵਿੱਚ ਆਤਮਿਕ ਸਮਰਪਣ ਕਰ ਦਿੰਦਾ ਹੈ ਤੇ ਆਪਣੀ ਮੈਂ ਨੂੰ ਮਾਰ ਲੈਂਦਾ ਹੈ, ਉਹ ਗੁਰੂ ਦੇ ਦਰ ਤੇ ਪ੍ਰਵਾਨ ਚੜ੍ਹ ਜਾਂਦਾ ਹੈ। ਇਸ ਕਰਕੇ ਭਗਤ ਜੀ ਨੇ ਬਾਂਸ ਦੀ ਉਦਾਹਰਨ ਦੇ ਕੇ ਸਮਝਾਇਆ ਹੈ ਕਿ ਬਾਂਸ ਨੂੰ ਉੱਚੇ ਲੰਬੇ ਹੋਣ ਦਾ ਹੰਕਾਰ ਹੈ ਤੇ ਇਸ ਹੰਕਾਰ ਕਰਕੇ ਉਹ ਚੰਦਨ ਦੇ ਨੇੜੇ ਉੱਗ ਕੇ ਵੀ ਸੁਗੰਧਿਤ ਨਹੀਂ ਹੁੰਦਾ। ਉਸ ਦੇ ਮੁਕਾਬਲੇ ਤੇ ਢਾਕ, ਪਲਾਸ, ਅਰਿੰਡ, ਨਿੰਮ ਜੋ ਕਿ ਨਿਕੰਮੇ, ਜਿਨ੍ਹਾਂ ਵਿੱਚੋਂ ਕੁਝ ਗੁਣ ਹੁੰਦੇ ਹਨ, ਉਹ ਵੀ ਚੰਦਨ ਦੇ ਨੇੜੇ ਉੱਗ ਕੇ ਚੰਦਨ ਤੋਂ ਸੁਗੰਧੀ ਪ੍ਰਾਪਤ ਕਰ ਲੈਂਦੇ ਹਨ, ਪਰ ਹੰਕਾਰੀ ਬਾਂਸ ਜਿਹੜਾ ਹੈ ਉਹ ਸੁਗੰਧੀ ਪ੍ਰਾਪਤ ਨਹੀਂ ਕਰ ਪਾਉਂਦਾ। ਇਸ ਕਰਕੇ ਮੌਤ ਜਿਹੜੀ ਹੈ ਉਹ ਕਈ ਤਰ੍ਹਾਂ ਦੀ ਹੈ। ਇੱਕ ਮੌਤ ਹੈ ਸਰੀਰਕ ਮੌਤ, ਇੱਕ ਮੌਤ ਹੈ ਮਨ ਦੀ, ਇੱਕ ਮੌਤ ਹੈ ਹਉਮੈ ਹੰਕਾਰ ਦਾ ਤਿਆਗ ਕਰਨਾ, ਇੱਕ ਮੌਤ ਹੈ ਪਰਮਾਤਮਾ ਵੱਲੋਂ ਬੇਮੁਖ ਹੋਣਾ। ਇਸ ਤਰ੍ਹਾਂ ਕਈ ਤਰ੍ਹਾਂ ਦੀ ਮੌਤ ਜਿਹੜੀ ਹੈ ਗੁਰਮਤਿ ਦੇ ਵਿੱਚ ਮੰਨੀ ਗਈ ਹੈ। ਤੇ ਭਗਤ ਜੀ ਬਚਨ ਕਰ ਰਹੇ ਹਨ ਕਿ ਸਾਰੇ ਹੀ ਲੋਕ ਮੌਤ ਦੀ ਗੱਲ ਕਰਦੇ ਹਨ, ਮਰਨ ਦੀ ਗੱਲ ਕਰਦੇ ਹਨ, ਮੌਤ ਤੋਂ ਡਰਦੇ ਹਨ, ਪਰ ਜਿਹੜੇ ਮਨੁੱਖ ਆਤਮਿਕ ਅਡੋਲਤਾ ਵਿੱਚ ਟਿਕ ਕੇ ਹਉਮੈ ਨੂੰ ਮਾਰ ਲੈਂਦੇ ਹਨ, ਆਪਾ ਭਾਵ ਦੂਰ ਕਰ ਲੈਂਦੇ ਹਨ, ਉਹ ਸਦਾ ਲਈ ਅਮਰ ਹੋ ਜਾਂਦੇ ਹਨ। ਸਹਿਜੇ ਮਰੈ ਅਮਰ ਹੋਏ ਸੋਈ। ਅਖੀਰ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਕਹੋ ਕਬੀਰ ਮਨ ਭਇਆ ਆਨੰਦ, ਗਿਆ ਭਰਮ ਰਹਿਆ ਪਰਮਾਨੰਦ। ਹੁਣ ਮੇਰੇ ਮਨ ਦੇ ਵਿੱਚ ਕੇਵਲ ਤੇ ਕੇਵਲ ਆਨੰਦ ਹੀ ਆਨੰਦ ਹੈ। ਮੇਰਾ ਭਰਮ ਦੂਰ ਹੋ ਗਿਆ ਹੈ, ਮੇਰਾ ਭੁਲੇਖਾ ਦੂਰ ਹੋ ਗਿਆ। ਅਸਲ ਵਿੱਚ ਜੀਵ ਜਿਹੜਾ ਹੈ ਭਰਮ ਦਾ ਸ਼ਿਕਾਰ ਹੋ ਕੇ, ਭੁਲੇਖੇ ਦਾ ਸ਼ਿਕਾਰ ਹੋ ਕੇ ਹੀ ਧੋਖਾ ਖਾਂਦਾ ਹੈ। ਤੇ ਜਦੋਂ ਇਸ ਜੀਵ ਦਾ ਭਰਮ ਭੁਲੇਖਾ ਖਤਮ ਹੋ ਜਾਵੇ ਤੇ ਫਿਰ ਇਸ ਨੂੰ ਪਰਮਾਤਮਾ ਵਿੱਚ ਤੇ ਆਪਣੇ ਵਿੱਚ ਅੰਤਰ ਫਰਕ ਨਹੀਂ ਲੱਗਦਾ। ਉਹ ਕਦੋਂ? ਜਦੋਂ ਇਹ ਜੀਵ ਆਪਣੀ ਮੈਂ ਨੂੰ, ਹਉਮੈ ਨੂੰ, ਹੰਕਾਰ ਨੂੰ ਖਤਮ ਕਰ ਲੈਂਦਾ ਹੈ, ਫਿਰ ਇਹ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਤੇ ਸਤਿਗੁਰੂ ਜੀ ਦੀ ਬਾਣੀ ਦੇ ਅੰਦਰ ਬਚਨ ਮਿਲਦੇ ਹਨ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਹੇ ਪ੍ਰਭੂ, ਤੇਰੇ ਔਰ ਮੇਰੇ, ਮੇਰੇ ਔਰ ਤੇਰੇ ਵਿੱਚ ਕੀ ਫਰਕ ਹੈ? ਇਸੇ ਹੀ ਤਰ੍ਹਾਂ ਭਗਤ ਕਬੀਰ ਜੀ ਦੇ ਬਚਨ ਹਨ, ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਹੋਏ ਨਾ ਸਕਿਆ ਪਛਾਨੀ। ਹੁਣ ਰਾਮ ਤੇ ਕਬੀਰ ਇੱਕ ਹੋ ਗਿਆ। ਇਸੇ ਹੀ ਤਰ੍ਹਾਂ ਕਬੀਰ ਜੀ ਦੇ ਬਚਨ ਹਨ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਹੁਣ ਜਦੋਂ ਮੈਂ ਖਤਮ ਹੋ ਗਈ, ਹੰਕਾਰ ਖਤਮ ਹੋ ਗਿਆ, ਫਿਰ ਜੀਵ ਜਿੱਧਰ ਵੀ ਤੱਕਦਾ ਹੈ ਇਸ ਨੂੰ ਪਰਮਾਤਮਾ ਦਿਖਾਈ ਦਿੰਦਾ ਹੈ। ਤੇ ਉਹ ਪਰਮਾਤਮਾ ਜਿਹੜਾ ਹੈ ਆਨੰਦ ਦਾ ਮਾਲਕ ਹੈ, ਉਹ ਪਰਮਾਤਮਾ ਜਿਹੜਾ ਹੈ ਡਰ ਤੋਂ ਰਹਿਤ ਹੈ। ਜਿਹੜਾ ਮਨੁੱਖ ਉਸ ਦੇ ਨਾਲ ਜੁੜਦਾ ਹੈ ਉਸ ਦੇ ਡਰ ਮੁੱਕਦੇ ਹਨ। ਨਿਰਭਉ ਜਪੈ ਸਗਲ ਭਉ ਮਿਟੈ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਇਸ ਕਰਕੇ ਇਹਨਾਂ ਮਹਾਨ ਆਤਮਾਵਾਂ ਨੇ ਉਸ ਡਰ ਤੋਂ ਰਹਿਤ ਪਰਮਾਤਮਾ ਦੇ ਨਾਲ ਜੁੜ ਕੇ ਮੌਤ ਦੇ ਡਰ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਤੇ ਮੌਤ ਦੀ ਅਸਲੀਅਤ ਨੂੰ ਸਮਝਿਆ, ਜਿਸ ਦੇ ਬਾਰੇ ਵਿੱਚ ਭਗਤ ਜੀ ਨੇ ਇਸ ਸ਼ਬਦ ਦੇ ਵਿੱਚ ਸਮਝਾਇਆ ਗਿਆ ਹੈ।
ਕਿ ਜਿਸ ਮੌਤ ਤੋਂ ਸਾਰਾ ਜਗਤ ਘਬਰਾਉਂਦਾ ਹੈ, ਉਸ ਮੌਤ ਦੀ ਸਮਝ ਤੇ ਅਸਲੀਅਤ ਗੁਰੂ ਦੇ ਸ਼ਬਦ ਨੇ ਮੈਨੂੰ ਸਮਝਾ ਦਿੱਤੀ ਹੈ। ਸੋ ਮਰਨਾ ਗੁਰ ਸ਼ਬਦ ਪ੍ਰਗਾਸੇ। ਹੁਣ ਜਦੋਂ ਮੈਂ ਆਪਣੇ ਅੰਦਰੋਂ ਹਉਮੈ, ਹੰਕਾਰ, ਮੈਂ ਨੂੰ ਮਾਰ ਚੁੱਕਾ ਹਾਂ, ਹੁਣ ਮੇਰਾ ਭੁਲੇਖਾ ਦੂਰ ਹੋ ਗਿਆ ਹੈ, ਮੇਰਾ ਭਰਮ ਖਤਮ ਹੋ ਗਿਆ ਹੈ। ਹੁਣ ਮੇਰੇ ਅੰਦਰ ਕੇਵਲ ਤੇ ਕੇਵਲ ਉਹ ਪਰਮ ਆਨੰਦ ਦਾ ਮਾਲਕ ਪਰਮਾਤਮਾ ਬੈਠਾ ਹੋਇਆ ਹੈ, ਉਸੇ ਦੀ ਯਾਦ ਹੀ ਟਿਕੀ ਹੋਈ ਹੈ, ਜਿਸ ਕਰਕੇ ਮੇਰੇ ਹਿਰਦੇ ਵਿੱਚ ਸਦਾ ਆਨੰਦ ਬਣਿਆ। ਕਹੋ ਕਬੀਰ ਮਨ ਭਇਆ ਆਨੰਦ, ਗਿਆ ਭਰਮ ਰਹਿਆ ਪਰਮਾਨੰਦ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।